ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸ਼ਹਿਰ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਪਾਣੀ ਦੀ ਵਰਤੋਂ ਦੀਆਂ ਪਾਬੰਦੀਆਂ ਨੂੰ ਹਟਾਉਣਾ ਸੰਭਾਵਿਤ ਤੌਰ ਤੇ ਕੁਝ ਘੰਟੇ ਦੂਰ ਹੈ। ਸ਼ਹਿਰ ਦੇ ਪੂੰਜੀ ਤਰਜੀਹਾਂ ਅਤੇ ਨਿਵੇਸ਼ਾਂ ਦੇ ਨਿਰਦੇਸ਼ਕ ਫਰੈਂਕੋਇਸ ਬਚਾਰਟ ਨੇ ਕਿਹਾ ਕਿ ਨਵੇਂ ਮੁਰੰਮਤ ਕੀਤੇ ਗਏ ਬੀ ਆਰ ਸੌ ਵਾਟਰ ਫੀਡ ਮੇਨ ਦੁਆਰਾ ਵਹਿਣ ਵਾਲੇ ਪਾਣੀ ਦੀ ਗੁਣਵੱਤਾ ਤੇ ਟੈਸਟਾਂ ਨੇ ਸਕਾਰਾਤਮਕ ਨਤੀਜੇ ਦਿਖਾਏ ਨੇ, ਜਦੋਂ ਕਿ ਸਿਸਟਮ ਦੀਆਂ ਹੋਰ ਸਥਿਤੀਆਂ ਉਮੀਦ ਅਨੁਸਾਰ ਜਾਰੀ ਨੇ। ਹਾਲਾਂਕਿ ਸਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਜੇ ਸਭ ਕੁਝ ਯੋਜਨਾ ਦੇ ਅਨੁਸਾਰ ਚੱਲਦਾ ਰਿਹਾ ਤਾਂ ਅਸੀਂ ਐਤਵਾਰ ਨੂੰ ਪਾਣੀ ਦੀਆਂ ਸਾਰੀਆਂ ਪਾਬੰਦੀਆਂ ਨੂੰ ਹਟਾਉਣ ਲਈ ਰਸਤੇ ਤੇ ਹਾਂ। ਜਲ ਪ੍ਰਣਾਲੀ ਦੇ ਸਥਿਰ ਹੋਣ ਤੋਂ ਬਾਅਦ ਅਸੀਂ ਆਪਣੇ ਜਲ ਭੰਡਾਰ ਵਿੱਚ ਪਾਣੀ ਦੇ ਪੱਧਰ ਨੂੰ ਬਹਾਲ ਕਰਨ ਲਈ ਕੰਮ ਕਰ ਰਹੇ ਹਾਂ। ਉਸਨੇ ਕਿਹਾ ਕਿ ਕੁਝ ਕੈਲਗਰੀਅਨ ਲੋਕ ਬੱਦਲਵਾਈ ਜਾਂ ਫਿਰ ਕਲੋਰੀਨ ਸੁਗੰਧਤ ਵਾਲਾ ਪਾਣੀ ਦੇਖ ਸਕਦੇ ਨੇ, ਕਿਉਂਕਿ ਸਿਸਟਮ ਲਾਈਨਾਂ ਤੇ ਵਾਪਸ ਆ ਜਾਂਦਾ ਹੈ, ਪਰ ਇਹ ਪੀਣ ਲਈ ਸੁਰੱਖਿਅਤ ਹੈ ਅਤੇ ਪਾਣੀ ਨੂੰ ਘੜੇ ਵਿੱਚ ਬੈਠਣ ਦੁਆਰਾ ਇਹਨਾਂ ਗੁਣਵੱਤਾ ਨੂੰ ਸਾਫ਼ ਕੀਤਾ ਜਾ ਸਕਦਾ ਹੈ। ਪਾਣੀ ਵਿੱਚ ਗੰਦਗੀ ਨੂੰ ਘੱਟ ਕਰਨ ਵਾਲੇ ਅੱਠ ਘੰਟੇ ਜਿੱਥੇ ਲੱਗਣਗੇ। ਬਰਾਚਰਟ ਨੇ ਫਾਇਰ ਹਾਈ ਹਾਈ ਰੈਜ਼ੀਡੈਂਸ ਨੂੰ ਫਲੱਸ਼ ਕਰਨ ਲਈ ਕੰਮ ਕਰ ਰਹੇ ਕਰਮਚਾਰੀਆਂ ਬਾਰੇ ਇਹ ਗੱਲ ਆਖੀ ਹੈ। ਅਗਸਤ ਦੇ ਅਖੀਰ ਤੋਂ ਕੈਲਗਰੀ ਪੜਾਅ ਚਾਰ ਪਾਣੀ ਦੀ ਪਾਬੰਦੀਆਂ ਦੇ ਅਧੀਨ ਹੈ ਤੇ ਜੋ ਬਾਹਰੀ ਵਰਤੋਂ ਤੇ ਪਾਬੰਦੀਆਂ ਲਾਉਣਾ, ਜਦੋਂ ਕਿ ਵਸਨੀਕਾਂ ਨੂੰ ਟਾਇਲ ਫਲੈਸ਼ਾਂ ਨੂੰ ਛੱਡ ਕੇ ਛੋਟੇ ਸ਼ਾਵਰ ਲੈ ਕੇ ਉਪਕਰਨਾਂ ਨੂੰ ਸਮਝਦਾਰੀ ਨਾਲ ਵਰਤੋਂ ਕਰਕੇ ਘਰ ਦੇ ਅੰਦਰ ਸੁਰੱਖਿਅਤ ਰੱਖਣ ਲਈ ਉਤਸ਼ਾਹਤ ਕੀਤਾ ਜਾ ਰਿਹਾ ਹੈ। ਪੰਜ ਜੂਨ ਨੂੰ ਜਿੱਥੋਂ ਮੋਟੋਗੋਰੋਮੀ ਵਿੱਚ ਇੱਕ ਫੀਡ ਮੇਨ ਪਾਈਪ ਫਟਣ ਤੋਂ ਬਾਅਦ ਸ਼ਹਿਰ ਵਿੱਚ ਪਾਣੀ ਦੀ ਸਮੱਸਿਆ ਦਾ ਵੱਡਾ ਇੱਕ ਰੂਪ ਬਣ ਗਿਆ ਸੀ। ਇਸ ਤੋਂ ਬਾਅਦ ਜਿੱਥੇ ਬਿਆਰਸਪਾ ਵਾਟਰ ਟਰੀਟਮੈਂਟ ਪਲਾਂਟ ਦੁਆਰਾ ਪਾਈ ਗਈ ਇੱਕ ਉੱਤਰ ਪੱਛਮੀ ਲਾਈਨ ਦੇ ਨਾਲ ਪੰਜ ਹੋਰ ਕਮਜ਼ੋਰ ਸਥਾਨਾਂ ਦੀ ਖੋਜ ਕੀਤੀ ਗਈ, ਜੋ ਸ਼ਹਿਰ ਦੀ ਸਪਲਾਈ ਦਾ ਸੱਠ ਪ੍ਰਤੀਸ਼ਤ ਸਪਲਾਈ ਕਰਦਾ ਹੈ। ਫਿਰ ਅਗਸਤ ਵਿੱਚ ਸ਼ਹਿਰ ਨੇ ਘੋਸ਼ਣਾ ਕੀਤੀ ਕਿ ਉਸ ਨੇ ਬੋਨੇਸ਼ ਅਤੇ ਮੋਟੋਗਰੋਮੀ ਵਿੱਚ ਇੱਕੀ ਵਾਧੂ ਮੁਸੀਬਤਾਂ ਵਾਲੇ ਸਥਾਨ ਲੱਭੇ ਹਨ, ਜਿਨ੍ਹਾਂ ਨਾਲ ਚੌਵੀ ਘੰਟੇ ਮੁਰੰਮਤ ਅਤੇ ਨਵੇਂ ਪੜਾਅ ਦੀਆਂ ਚਾਰ ਪਾਬੰਦੀਆਂ ਨੇ। ਮਹੀਨੇ ਦੇ ਕਈ ਦਿਨ ਪਹਿਲਾਂ ਵਸਨੀਕਾਂ ਦੁਆਰਾ ਪਾਣੀ ਦੀ ਵਰਤੋਂ ਸ਼ਹਿਰ ਦੇ ਟਿਕਾਊ ਪੱਧਰਾਂ ਤੋਂ ਬਹੁਤ ਜ਼ਿਆਦਾ ਹੋ ਗਈ ਸੀ। ਅਜਿਹੀ ਸਥਿਤੀ ਵਿੱਚ ਜਿੱਥੇ ਗਲੇਨਮੋਰ ਵਾਟਰ ਟਰੀਟਮੈਂਟ ਪਲਾਂਟ ਨੂੰ ਪ੍ਰਭਾਵਿਤ ਕਰਨ ਦੀ ਧਮਕੀ ਦਿੱਤੀ ਗਈ ਸੀ, ਜੋ ਕੈਲਗਰੀ ਨੂੰ ਲਗਭਗ ਸਾਰਾ ਪਾਣੀ ਸਪਲਾਈ ਕਰਨ ਲਈ ਪੂਰੀ ਤਰ੍ਹਾਂ ਕੰਮ ਕਰ ਰਿਹਾ।
ਪਰ ਹਾਲ ਹੀ ਵਿੱਚ ਜਿਵੇਂ ਕਿ ਤਾਪਮਾਨ ਠੰਡਾ ਹੋਇਆ, ਜਨਤਕ ਪਾਣੀ ਦੀ ਵਰਤੋਂ ਵਧੇਰੇ ਟਿਕਾਊ ਪੱਧਰਾਂ ਤੇ ਡਿੱਗ ਗਈ। ਵੀਰਵਾਰ ਅਤੇ ਸ਼ੁੱਕਰਵਾਰ ਨੂੰ ਚਾਰ ਸੌ ਅੱਸੀ ਮਿਲੀਅਨ ਲੀਟਰ ਮਾਰਿਆ ਗਿਆ, ਜਦੋਂ ਕਿ ਕੰਮ ਦੇ ਨਾਲ ਵਗਦੇ ਵਸਨੀਕਾਂ ਦੀ ਅਸੁਵਿਧਾ ਲਈ ਜਿੱਥੇ ਮੋਂਟਗੋਮਰੀ ਵਿੱਚ ਸੋਲ੍ਹਵੀਂ ਐਨੀਵਰਸਰੀ ਦੇ ਨਾਲ ਕਾਰੋਬਾਰ ਨੂੰ ਨੁਕਸਾਨ ਪਹੁੰਚਿਆ। ਸ਼ਹਿਰ ਨੇ ਕਿਹਾ ਕਿ ਕੰਮ ਸ਼ੁਰੂ ਵਿੱਚ ਨਿਰਧਾਰਤ ਸਮੇਂ ਤੋਂ ਇੱਕ ਹਫ਼ਤਾ ਪਹਿਲਾਂ ਪੂਰਾ ਹੋ ਗਿਆ ਸੀ। ਲੈਂਡਸਕੇਪਿੰਗ ਅਤੇ ਸਿੰਚਾਈ ਉਦਯੋਗ ਨਾਲ ਜੁੜੇ ਲੋਕਾਂ ਦਾ ਕਹਿਣਾ ਹੈ ਕਿ ਇਹ ਸਵਾਗਤੀ ਖਬਰ ਹੈ, ਪਰ ਨਿਯਮਾਂ ਦੁਆਰਾ ਹੋਏ ਨੁਕਸਾਨ ਦੀ ਭਰਪਾਈ ਕਰਨਾ ਅਸੰਭਵ ਨਹੀਂ ਤਾਂ ਮੁਸ਼ਕਲ ਹੋਵੇਗਾ। ਇੱਕ ਸਿੰਚਾਈ ਫਰਮ ਦੇ ਮੁਖੀ ਨੇ ਕਿਹਾ ਕਿ ਪਾਣੀ ਦੀ ਵਰਤੋਂ ਦੀਆਂ ਰੁਕਾਵਟਾਂ ਕਾਰਨ ਉਸ ਦੀ ਕੰਪਨੀ ਦਾ ਢਾਈ ਲੱਖ ਡਾਲਰ ਦਾ ਕਾਰੋਬਾਰ ਖਤਮ ਹੋ ਗਿਆ। ਇਸ ਨੂੰ ਠੀਕ ਹੋਣ ਵਿੱਚ ਕੁਝ ਸਾਲ ਲੱਗ ਸਕਦੇ ਨੇ। ਉੱਥੇ ਦੱਸ ਦਈਏ ਕਿ ਹੋਰ ਲੋਕਾਂ ਨੇ ਵੀ ਆਪੋ ਆਪਣੇ ਬਿਆਨ ਇਸ ਪੂਰੇ ਪ੍ਰੋਬਲਮ ਨੂੰ ਲੈ ਕੇ ਸਾਂਝੇ ਕੀਤੇ ਨੇ, ਜਿਸ ਦੇ ਨਾਲ ਹੁਣ ਇਹ ਘਾਟੇ ਪੂਰੇ ਕਰਨ ਵਾਸਤੇ ਉਹਨਾਂ ਨੂੰ ਕਾਫੀ ਹੱਦ ਤੱਕ ਮਿਹਨਤ ਕਰਨੀ ਪਵੇਗੀ। ਪਰ ਉੱਥੇ ਸਿੰਚਾਈ ਐਸੋਸੀਏਸ਼ਨ ਕੈਨੇਡਾ ਦੇ ਪੈਰੀ ਚੈਪਟਰ ਦੇ ਪ੍ਰਧਾਨ ਕਾਇਲ ਬਰੋਸ ਨੇ ਕਿਹਾ ਕਿ ਸਿੰਚਾਈ ਉਦਯੋਗ ਵਿੱਚ ਕੁਝ ਛਾਂਟੀ ਇਸ ਸਾਲ ਦੇ ਉਪਯੋਗੀ ਦਿਨਾਂ ਵਿੱਚ ਚਾਲੀ ਪ੍ਰਤੀਸ਼ਤ ਨੂੰ ਗੁਆਉਣ ਤੋਂ ਬਾਅਦ ਸਥਾਈ ਨੇ, ਜਦੋਂ ਕਿ ਉਸਨੇ ਕਿਹਾ ਕਿ ਉਹ ਪਾਣੀ ਦੇ ਵਹਾਅ ਵਿੱਚ ਹੋਰ ਗਿਰਾਵਟ ਤੋਂ ਪਹਿਲਾਂ ਸ਼ਹਿਰ ਦੀ ਮੁਰੰਮਤ ਦੇ ਕੰਮ ਨੂੰ ਪੂਰਾ ਕਰਨ ਦੀ ਲੋੜ ਸਮਝਦਾ। ਅਸੀਂ ਤਰਜੀਹ ਦਿੱਤੀ ਹੈ ਕਿ ਉਹ ਸਾਨੂੰ ਹੋਰ ਰਨਵੇ ਦੇਣ ਲਈ ਪ੍ਰੋਜੈਕਟ ਵਿੱਚ ਦੋ ਤੋਂ ਤਿੰਨ ਹਫ਼ਤਿਆਂ ਦੀ ਦੇਰੀ ਕਰਦੇ ਨੇ। ਅਸੀਂ ਅਸੀਂ ਆਪਣੇ ਸਰਦੀਆਂ ਦੀ ਪ੍ਰਤੀਕਿਰਿਆ ਵਿੱਚ ਹੋ ਰਹੇ ਹਾਂ।